ਅਸੀਂ ਗੱਲ ਕਰ ਰਹੇ ਹਾਂ ਮਲੇਰਕੋਟਲਾ ਸ਼ਹਿਰ ਦੇ ਐਸਐਸਪੀ ਦਫ਼ਤਰ ਦੇ ਵਿੱਚ, ਜਿੱਥੇ ਅੱਜ ਦੋ ਮੁਜਰਿਮਾਂ ਨੂੰ ਗ੍ਰਿਫਤਾਰ ਕੀਤਾ ਗਿਆ ਸੀਆਈਏ ਸਟਾਫ ਵੱਲੋਂ, ਜਿਨ੍ਹਾਂ ਕੋਲੋਂ 15 ਮੋਟਰਸਾਈਕਲ ਬਰਾਮਦ ਹੋਏ ਹਨ ਤੇ ਉਹਨਾਂ ਨਾਲ ਹੀ ਅੱਜ ਗੱਲਬਾਤ ਕਰਦੇ ਹਾਂ। ਐਸਐਸਪੀ ਸਾਹਿਬ ਨੇ ਪ੍ਰੈਸ ਕਾਨਫਰੰਸ ਵਿੱਚ, ਕ੍ਰਾਈਮ ਪ੍ਰੈਸ ਕਾਨਫਰੰਸ ਵਿੱਚ ਦੱਸਿਆ ਗਿਆ ਕਿ ਕੋਈ ਵੀ ਸ਼ਰਾਰਤੀ ਅਨਸਰ ਜੋ ਵੀ ਇਸ ਸ਼ਹਿਰ ਦੇ ਵਿੱਚ ਇਸ ਚੀਜ਼ ਨੂੰ ਫੈਲਾਉਣ ਦੀ ਕੋਸ਼ਿਸ਼ ਕਰ ਰਹੇ ਹਨ, ਉਹਨਾਂ ਨੂੰ ਕਿਸੇ ਵੀ ਕੀਮਤ ਦੇ ਉੱਤੇ ਬਖਸ਼ਿਆ ਨਹੀਂ ਜਾਵੇਗਾ। ਮਲੇਰਕੋਟਲਾ ਤੋਂ ਤਮੰਨਾ ਵਰਮਾ ਦੀ ਰਿਪੋਰਟ।
ਇੱਧਰਲੀ ਅਖਬਾਰ ਲੱਗ ਤੇਰੀ ਯਾਰ।
ਜੀ ਸਰ, ਕਿਹੜਾ ਮਾਮਲਾ ਹੈਗਾ ਜਿਹੜਾ ਆਰੋਪੀ ਗ੍ਰਿਫਤਾਰ?
ਇਹ ਸਾਡੇ ਸੀਆਈਏ ਸਟਾਫ ਵੱਲੋਂ ਪਿਛਲੇ ਦਿਨੀ 8 11 ਦਾ 8 ਤਰੀਕ ਤੇ 11ਵੇਂ ਮਹੀਨੇ ਨੂੰ ਦੋ ਬੰਦੇ ਫੜੇ ਸੀਗੇ, ਜਿਹਦੇ ਵਿੱਚ ਇੱਕ ਲਵਪ੍ਰੀਤ ਹੈ ਤੇ ਇੱਕ ਜੈਕਬ ਮਸੀਹ ਹੈ। ਇਹਨਾਂ ਨੂੰ 8 ਤਰੀਕ ਨੂੰ ਇਹਨਾਂ ਦੀ ਅਰੈਸਟ ਪਾਈ ਸੀ ਤੇ ਇਹਨਾਂ ਕੋਲੋਂ ਇੱਕ ਚੋਰੀ ਦਾ ਮੋਟਰਸਾਈਕਲ ਰਿਕਵਰ ਕੀਤਾ ਸੀਗਾ। ਬਾਅਦ ਚੋਂ ਇਹਨਾਂ ਨੂੰ ਰਿਮਾਂਡ ਤੇ ਲਿੱਤਾ ਗਿਆ 4 ਦਿਨ ਦਾ। ਉਸ ਤੋਂ ਬਾਅਦ ਹੌਲੀ ਹੌਲੀ ਕਰਦੇ ਮਤਲਬ ਟੋਟਲ 15 ਮੋਟਰਸਾਈਕਲ ਜਿਹੜੇ ਕਿ ਇਹਨਾਂ ਨੇ ਚੋਰੀ ਦੇ ਆਸੇ ਪਾਸੇ ਸ਼ਹਿਰਾਂ ਚੋਂ ਚੋਰੀ ਕੀਤੇ ਸੀ, ਉਹ ਇਹਨਾਂ ਨੇ ਇੱਕ ਆਦਮਬਾਗ ਰੋਡ ਦੇ ਕੋਲੇ ਇੱਕ ਸਕੂਲ ਹੈ, ਉੱਥੇ ਖੰਡਰ ਹੈ, ਉੱਥੇ ਸਾਰੇ ਮੋਟਰਸਾਈਕਲ ਇਕੱਠੇ ਕਰਕੇ ਇਹਨਾਂ ਨੇ ਰੱਖੇ ਹੋਏ ਸੀ। ਸੋ ਟੋਟਲ ਹੁਣ ਤੱਕਰ 15 ਮੋਟਰਸਾਈਕਲ ਰਿਕਵਰ ਹੋਏ ਨੇ।
ਸਰ, ਕਿੰਨੇ ਸਮੇਂ ਤੋਂ ਇਹ ਆਪਣੀਆਂ ਵਾਰਦਾਤਾਂ ਨੂੰ ਅੰਜਾਮ ਦਿੰਦੇ ਆ ਰਹੇ ਨੇ?
ਕਾਫੀ ਦੇਰ ਤੋਂ ਕਰ ਰਹੇ ਸੀ ਕਿ ਚੋਰੀ ਦੀਆਂ ਵਾਰਦਾਤਾਂ, ਹਫਤੇ ਬਾਅਦ ਕੋਈ ਮੋਟਰਸਾਈਕਲ ਚੋਰੀ ਕਰ ਲਿਆ, ਮਤਲਬ ਕਾਫੀ ਹੈਬਿਚੁਅਲ ਸੀਗੇ ਤੇ ਹੁਣ ਅੱਗੇ ਵੀ ਇਹਨਾਂ ਦਾ ਵਧੀਆ ਇਹ ਕੰਮ ਹੋਇਆ ਤੇ ਹੁਣ ਜਿਹੜੀਆਂ ਚੋਰੀਆਂ ਨੂੰ ਵੀ ਠੱਲ ਪਏਗਾ ਸ਼ਹਿਰ 'ਚ।
ਪਹਿਲਾਂ ਵੀ ਕੋਈ ਮੁਕੱਦਮਾ ਦਰਜ ਹੈ?
ਸਰ, ਬੈਕਗ੍ਰਾਉਂਡ ਕੀ ਹੈ ਸਰ ਇਹਨਾਂ ਦਾ ਜੀ?
ਪਹਿਲੇ ਮੁਕੱਦਮਾ ਇਹਨਾਂ ਤੇ ਪਹਿਲੇ ਕੋਈ ਮੁਕੱਦਮਾ ਨਹੀਂ ਹੈ ਤੇ ਇਹਨਾਂ ਦੇ ਪਹਿਲੀ ਵਾਰੀ ਇਹ ਚੋਰੀ ਦਾ ਮੁਕੱਦਮਾ ਦਰਜ ਹੋਇਆ।
ਸਰ, ਪੜ੍ਹੇ ਲਿਖੇ ਨੇ, ਯੰਗ ਨੇ?
ਇਹ ਪੜ੍ਹੇ ਲਿਖੇ ਜਿਵੇਂ ਆਮ ਜਿਹੜੇ ਬੇਰੁਜ਼ਗਾਰ ਮੁੰਡੇ ਹੁੰਦੇ, ਜ਼ਿਆਦਾ ਯੰਗ ਜਿਹੇ ਮੁੰਡੇ, 20-24 ਸਾਲਾਂ ਦੇ ਮੁੰਡੇ ਹੈਗੇ।
ਨਸ਼ੇ ਦੇ ਵੀ ਆਦੀ ਨੇ ਸਰ?
ਅੱਗੇ ਸਰ, ਇਸ ਕੇਸ ਦੇ ਵਿੱਚ ਹੋਰ ਕੋਈ ਪ੍ਰੋਗਰੈਸ ਹੋਣ ਦੀ ਉਮੀਦ ਹੈ?
ਨਹੀਂ, ਟੋਟਲ ਇਹਦੇ 'ਚ ਤਾਈਓ ਪਹਿਲੇ ਅਸੀਂ ਇਹਨਾਂ ਨੂੰ ਰਿਮਾਂਡ ਤੇ ਲੈ ਕੇ ਹੀ ਇਹ ਬਾਅਦ ਚੋਂ ਪ੍ਰੈਸ ਕਾਨਫਰੰਸ ਕੀਤੀ ਹੈ। ਟੋਟਲ ਸਾਡੇ ਕੋਲ ਹੁਣ ਇਹਨਾਂ ਤੋਂ 15 ਮੋਟਰਸਾਈਕਲ ਰਿਕਵਰ ਟੋਟਲ ਹੋ ਗਏ ਆ। ਹੁਣ ਇਹਨਾਂ ਨੂੰ ਅਸੀਂ ਵਾਪਸ ਜੁਡੀਸ਼ੀਅਲ ਭੇਜ ਦਾਂਗੇ।
ਸਰ, ਕੋਈ
ਸਰ, ਮੋਸਟਲੀ ਜਿਹੜਾ ਚੋਰੀ ਸਰ ਮਲੇਰਕੋਟਲਾ ਜਾਂ ਫਿਰ ਹੋਰ ਵੀ ਲੋਕ ਕਿਤੇ ਏਰੀਆ?
ਮਲੇਰਕੋਟਲੇ ਦੇ ਜ਼ਿਆਦਾ ਹੈਗੇ ਆ, ਕੋਈ ਆਸੇ ਪਾਸੇ ਅਮਰਗੜ੍ਹ ਇੱਧਰ ਸ਼ਹਿਰਾਂ ਦੇ ਹੈਗੇ ਆ। ਬਾਕੀ ਜਿਹੜੇ ਵੀ ਹੁਣ ਅਸੀਂ ਚੋਰੀ ਦੇ ਜਿਹੜੇ ਨੰਬਰ ਜਿਨ੍ਹਾਂ ਦੇ ਹੋਏ ਵੇ ਆ, ਦੇਖਾਂਗੇ ਕਿੱਥੇ ਕਿੱਥੇ ਪਰਚੇ ਦਰਜ ਆ, ਤਾਂ ਕਿ ਜਿਨ੍ਹਾਂ ਦੇ ਵੀ ਵਾਰਸ ਨੇ ਉਹਨਾਂ ਨੂੰ ਹੈਂਡਓਵਰ ਕੀਤੇ ਜਾਣ।
ਕੋਈ ਨਸ਼ੇ ਦੇ ਆਦੀ ਨੇ ਸਰ?
ਨਹੀਂ, ਇੱਦਾਂ ਦਾ ਹਜੇ ਤੱਕ ਕੁਛ ਨਹੀਂ ਹੈ।
ਸਰ, ਇਹ ਕਿੰਨੇ ਸਮੇਂ 'ਚ ਚੋਰੀ ਕੀਤੇ ਨੇ ਜੀ ਇਹਨਾਂ ਨੇ ਜਿਹੜੇ 15 ਮੋਟਰਸਾਈਕਲ ਨੇ ਜੀ?
ਇਹ ਪਿਛਲੇ 4-5 ਮਹੀਨਿਆਂ ਤੋਂ ਲਗਾਤਾਰ ਇਹ ਕਰ ਰਹੇ ਕਿਤੇ ਨਾ ਕਿਤੇ ਜਾ ਕੇ ਮੋਟਰਸਾਈਕਲ, 4-5 ਮਹੀਨਿਆਂ ਤੋਂ ਇਹ ਆਪਰੇਟ ਕਰ ਰਹੇ ਸੀ ਚੋਰੀ।
ਸਰ, ਸਟੋਰ ਕਿੱਥੇ ਕਰ ਰਹੇ ਸੀਗੇ ਇਹ ਵੀ?
ਇਹ ਹੈਗੇ ਆ ਆਦਮਬਾਗ ਰੋਡ ਹੈਗਾ, ਉੱਥੇ ਇਹਦੇ ਕੋਲੇ ਇੱਕ ਖੰਡਰ ਸੀਗਾ ਤੇ ਉਹਦੇ ਕੋਲੇ ਰੱਖ ਦਿੰਦੇ ਸੀ ਮੋਟਰਸਾਈਕਲ ਲੁਕੋ ਕੇ ਸਾਰੇ।
ਸਰ, ਵੇਚਣ ਦੀ ਫਿਰਾਕ 'ਚ ਸੀ ਇਹ ਜਾਂ?
ਇਹਨਾਂ ਨੇ ਮੋਟਰਸਾਈਕਲ ਵੇਚਣੇ ਹੁੰਦੇ ਆ ਜਾਂ ਸਪੇਅਰ ਪਾਰਟਸ ਵੇਚ ਦਿੰਦੇ ਆ ਜਾਂ ਮੋਟਰਸਾਈਕਲ ਕੋਈ ਹੋਰ ਵਾਰਦਾਤਾਂ ਕਰਨ ਵਾਲੇ ਇਹਨਾਂ ਨੂੰ ਸਸਤੇ 'ਚ ਖਰੀਦ ਲੈਂਦੇ ਆ, ਤਾਂ ਇਹਦੇ ਨਾਲ ਵਾਰਦਾਤਾਂ ਦਾ ਵੀ ਕਾਫੀ ਫਰਕ ਪਊਗਾ।
ਸਰ, ਇਹਨਾਂ ਨੇ ਪਹਿਲਾਂ ਕੋਈ ਮੋਟਰਸਾਈਕਲ ਚੋਰੀ ਕਰਕੇ ਵੇਚੇ ਵੀ ਹੋਣਗੇ ਜੀ?
ਨਹੀਂ, ਹਜੇ ਤੱਕ ਨਹੀਂ, ਇਹਨਾਂ ਦੇ ਪਹਿਲਾਂ ਹੀ ਪਰਚਾ ਦਰਜ ਹੈਗਾ।
ਤੇ ਸਰ, ਇਹਨਾਂ ਨੇ ਵੇਚਣੇ ਕਿੱਥੇ ਸੀ? ਕੋਈ ਇਦਾਂ ਦੀ ਪਲੈਨਿੰਗ ਸਾਹਮਣੇ ਆਈ ਹੈ ਜੀ?
ਵੇਚਣੇ ਇਦਾਂ ਦਾ ਕੁਝ ਨਹੀਂ ਹੁੰਦਾ, ਕਈ ਕਬਾੜੀਆਂ ਨੂੰ ਦੇਤਾ, ਕੋਈ ਹੋਰ। ਇਹ ਤਾਂ ਇਹਨਾਂ ਨੇ ਇਕੱਠੇ ਕਰ ਰਹੇ ਸੀਗੇ, ਸੋ ਪਹਿਲੇ ਹੀ ਫੜੇ ਗਏ।
ਕੋਈ ਕਬਾੜੀ ਸਰ, ਕੋਈ ਕਬਾੜੀਏ ਵੀ ਹੱਥ ਲੱਗ ਸਕਦੇ ਨੇ ਇਹਨਾਂ ਤੋਂ ਜੀ?
ਨਹੀਂ, ਇਦਾਂ ਦਾ ਹਜੇ ਕੁਝ ਨਹੀਂ ਇਹਦੇ 'ਚ ਹੈਗਾ।
ਸਰ, ਇਹ ਕਿਸੇ ਗਰੋਹ ਦੇ ਨਾਲ ਵੀ ਕੰਮ ਕਰਦੇ ਸੀ ਕਿ?
ਨਹੀਂ ਨਹੀਂ, ਕਿਸੇ ਕੋਲ ਨਹੀਂ, ਆਪਸ 'ਚ ਹੀ ਇਹ ਦੋਨਾਂ ਜਣੇ ਸੀਗੇ ਤੇ ਇਹਨਾਂ ਨੇ ਸ਼ੁਰੂ ਹੀ ਕੀਤਾ ਸੀ ਅਜੇ ਤੇ ਫੜੇ ਗਏ।
ਤੇ ਸਰ, ਐਸਾ ਜਿਹੇ ਸ਼ਰਾਰਤੀ ਅਨਸਰਾਂ ਨੂੰ ਤੁਹਾਡਾ ਸੰਦੇਸ਼ ਕੋਈ?
ਸ਼ਰਾਰਤੀ ਅਨਸਰਾਂ ਨੂੰ ਇਹੀ ਸੰਦੇਸ਼ ਹੈ ਵੀ ਚੰਗੇ ਕੰਮਾਂ 'ਚ ਲੱਗਣ, ਮਾੜੇ ਕੰਮਾਂ 'ਚ ਕੁਛ ਨਹੀਂ ਪਿਆ, ਕਿਉਂਕਿ ਨਹੀਂ ਤਾਂ ਪੁਲਿਸ ਉਹਨਾਂ ਨਾਲ ਸਖਤੀ ਨਾਲ ਪੇਸ਼ ਆਊਗੀ।